ਆਏ ਆਈ ਮੋਟਰਸਾਈਕਲ
ਬੁਲਟ ਆ ਨਾ, ਮੋਟਰਸਾਈਕਲ ਸਪਲੈਂਡਰ ਆ।
ਘਰ ਬਾਹਰ ਖੜੀ ਨਵੀਂ ਗੱਡੀ ਨੂੰ ਅੱਗ ਲਗਾ ਫਰਾਰ ਹੋਏ ਮੁੰਡੇ।
ਪਤਾ ਨਹੀਂ ਲੋਕਾਂ ਕੋ ਦੇਖ ਕੇ ਜਰੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ। ਦੋ
ਆਏ ਆਈ ਮੋਟਰਸਾਈਕਲ
ਬੁਲਟ ਆ ਨਾ, ਮੋਟਰਸਾਈਕਲ ਸਪਲੈਂਡਰ ਆ।
ਗਰੀਬ ਦੀ ਨਹੀਂ ਜਰੀ ਗਈ ਤਰੱਕੀ,
ਆਏ ਆਈ ਮੋਟਰਸਾਈਕਲ
ਬੁਲਟ ਆ ਨਾ, ਮੋਟਰਸਾਈਕਲ ਸਪਲੈਂਡਰ ਆ।
ਤਾਂ ਸਾੜ ਦਿੱਤੀ ਗੱਡੀ, ਗੱਡੀ ਨੂੰ ਅੱਗ ਲਗਾਉਂਦੇ ਬਦਮਾਸ਼ ਸੀਸੀਟੀਵੀ 'ਚ ਕੈਦ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਬਾਹਰ ਇਹ ਮੋਟਰਸਾਈਕਲ ਸਵਾਰ ਇਹ ਨੌਜਵਾਨ ਆਉਂਦੇ ਨੇ। ਆਉਂਦਿਆਂ ਸਾਰ ਇਹਨਾਂ ਨੇ ਪਹਿਲਾਂ ਗੱਡੀ ਤੇ ਤੇਲ ਪਾ ਦਿੱਤਾ, ਫਿਰ ਗ- ਦੇਖਦੇ ਹੀ ਦੇਖਦੇ ਨੌਜਵਾਨਾਂ ਨੇ ਗੱਡੀ ਨੂੰ ਅੱਗ ਲਗਾ ਦਿੱਤੀ। ਚੰਦ ਸਕਿੰਟਾਂ 'ਚ ਇਹ ਬਦਮਾਸ਼ ਵੱਡਾ ਕਾਂਡ ਕਰ ਮੌਕੇ ਤੋਂ ਫਰਾਰ ਹੋ ਗਏ।
ਆਏ ਆਈ ਮੋਟਰਸਾਈਕਲ
ਬੁਲਟ ਆ ਨਾ, ਮੋਟਰਸਾਈਕਲ ਸਪਲੈਂਡਰ ਆ।
ਪੂਰੀ ਇਹ ਖੌਫਨਾਕ ਵਾਰਦਾਤ ਸੀਸੀਟੀਵੀ 'ਚ ਕੈਦ ਹੋਈ ਹੈ। ਪੀੜਤ ਕਾਰ ਮਾਲਕ ਨੇ ਦੱਸਿਆ ਕਿ ਉਸ ਵੱਲੋਂ ਨਵੀਂ ਗੱਡੀ ਕਢਾਈ ਗਈ ਸੀ।
ਨਵੀਂ ਗੱਡੀ ਲਈ ਹੈ, ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਹੈ। ਪਤਾ ਨਹੀਂ ਲੋਕਾਂ ਕੋ ਦੇਖ ਕੇ ਜਰੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ। ਦੋ ਅਣਪਛਾਤੇ ਲੜਕੇ ਆਏ ਆ, ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾ।
ਉਹ ਕਿਰਾਏ ਤੇ ਗੱਡੀ ਚਲਾਉਂਦਾ ਸੀ। ਰਾਤ ਦੇ ਕਰੀਬ ਇੱਕ ਵਜੇ ਉਹ ਆਪਣੇ ਕੰਮ ਤੋਂ ਘਰ ਆਇਆ ਸੀ।
ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ, ਛੋਟੀ ਗੱਡੀ, ਉੱਤੇ ਮੈਂ ਡਰਾਈਵਰ ਰੱਖਿਆ ਹੋਇਆ।
ਰਾਤ ਦੇ ਕਰੀਬ ਇੱਕ ਵਜੇ ਉਹ ਆਪਣੇ ਕੰਮ ਤੋਂ ਘਰ ਆਇਆ ਸੀ। ਉਸਨੇ ਗੱਡੀ ਘਰ ਕੋਲ ਖੜ੍ਹੀ ਕਰ ਦਿੱਤੀ। ਇਸ ਦੌਰਾਨ ਕਮ ਹੀ ਮੋਟਰਸਾਈਕਲ ਸਵਾਰ ਇਹ ਨੌਜਵਾਨ ਆਉਂਦਿਆਂ ਨੇ, ਜਿਨ੍ਹਾਂ ਨੇ ਆਉਂਦਿਆਂ ਸਾਰ ਤੇਲ ਪਾ ਗੱਡੀ ਫੂਕ ਦਿੱਤੀ ਤੇ ਖੁਦ ਮੌਕੇ ਤੋਂ ਫਰਾਰ ਹੋ ਗਏ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਤਰੱਕੀ ਨੂੰ, ਉਹਨਾਂ ਵੱਲੋਂ ਲਿਆਂਦੀ ਨਵੀਂ ਗੱਡੀ ਨੂੰ ਕੁਝ ਲੋਕਾਂ ਵੱਲੋਂ ਜਰਿਆ ਨਹੀਂ ਜਾ ਰਿਹਾ, ਜਿਸ ਦੇ ਚੱਲਦੇ ਉਹਨਾਂ ਨਾਲ ਇਹ ਵੱਡਾ ਭਾਣਾ ਵਾਪਰਿਆ। ਇਹ ਵੱਡੀ ਵਾਰਦਾਤ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦੇ ਹਕੀਮਾ ਇਲਾਕੇ 'ਚ ਇਹ ਵੱਡਾ ਕਾਂਡ ਹੋਇਆ।